ਸਾਂਪਲਾ ਜੀ, ਅੱਜ ਮੋਦੀ ਅੰਬੇਦਕਰ ਨੂੰ ਸਮਰਪਿਤ ਮੋਦੀ ਦਾ ਪ੍ਰੋਗਰਾਮ ਰੱਖਿਆ ਗਿਆ ਅੱਜ ਪਟਿਆਲੇ ਵਿਖੇ, ਕੀ ਕਹਿਣਾ ਚਾਹੋਗੇ?
ਸਾਡੇ ਵਿਚਕਾਰ
ਦੇਖੋ, ਬਹੁਤ ਸਾਰੀਆਂ ਅੱਜ ਕੱਲ੍ਹ ਜਿਹੜੀਆਂ ਰਾਜਨੀਤਿਕ ਪਾਰਟੀਆਂ
ਗੁਰਤੇਜ ਸਿੰਘ ਢਿੱਲੋਂ ਜੀ ਇੱਥੇ ਪਹੁੰਚੇ ਨੇ, ਉਹਨਾਂ ਦਾ ਸਵਾਗਤ ਕਰ ਰਹੇ ਨੇ ਸਚਿਨ ਸ਼ਰਮਾ ਜੀ,
ਅੰਬੇਡਕਰ ਜੀ ਨੂੰ ਲੈ ਕੇ ਆਪਣੇ ਆਪ ਨੂੰ ਬਹੁਤ ਉਹਨਾਂ ਦਾ ਚਹੇਤਾ ਬਣਨ ਦੀਆਂ ਕੋਸ਼ਿਸ਼ ਕਰ ਰਹੇ ਔਰ ਮੋਦੀ ਜੀ ਨੂੰ ਬਦਨਾਮ ਕਰਨ ਦਾ ਇੱਕ ਸਾਜ਼ਿਸ਼ ਦੇ ਰੂਪ ਦੇ ਵਿੱਚ ਕੰਮ ਕਰ ਰਹੀ ਹੈ।
ਅਵਿਨਾਸ਼ ਹੋਤਾ ਜੀ। ਸਾਰੇ ਹੀ ਬੁਲਾਰਿਆਂ ਦਾ ਤਹਿ ਦਿਲੋਂ ਧੰਨਵਾਦ।
ਔਰ ਇੱਥੇ ਅੱਜ ਦੇ ਇਸ ਫੰਕਸ਼ਨ ਦੇ ਵਿੱਚ ਇਹੀ ਦੱਸਿਆ ਕਿ ਹਾਲੇ ਤੱਕ ਜਿੰਨਾ ਵੀ ਅਗਰ ਡਾਕਟਰ ਅੰਬੇਡਕਰ ਜੀ ਨੂੰ ਇਸ ਦੇਸ਼ 'ਚ ਸਨਮਾਨ ਮਿਲਿਆ, ਉਹ ਸਿਰਫ ਤੇ ਸਿਰਫ ਉਦੋਂ ਮਿਲਿਆ ਜਦੋਂ ਜਾਂ ਤਾਂ ਭਾਜਪਾ ਦੀ ਸਰਕਾਰ ਸੀ ਜਾਂ ਭਾਜਪਾ ਦੇ ਸਮਰਥਨ ਨਾਲ ਚੱਲਣ ਵਾਲੀ ਸਰਕਾਰ ਸੀ।
ਵਰੁਣ ਜਿੰਦਲ ਜੀ, ਜਿੱਥੇ ਮੇਰੀ ਆਵਾਜ਼ ਸੁਣਦੇ ਹੋਣ, ਮੰਚ ਤੇ ਸਟੇਜ ਤੇ ਆਉਣ। ਸਾਡੇ ਪੂਰਵ ਜ਼ਿਲ੍ਹਾ ਅਧਿਅਕਸ਼ ਸ਼੍ਰੀ ਐਸ ਕੇ ਦੇਵ ਜੀ ਮੰਚ ਤੇ ਪਹੁੰਚਣ।
ਉਹ ਚਾਹੇ ਵੀਪੀ ਸਿੰਘ ਦੀ ਸਰਕਾਰ ਸੀ, ਚਾਹੇ ਉਹ ਅਟਲ ਜੀ ਦੀ ਸਰਕਾਰ ਸੀ, ਚਾਹੇ ਉਹ ਨਰਿੰਦਰ ਮੋਦੀ ਦੀ ਸਰਕਾਰ ਸੀ। ਸੋ ਉਹਦੇ ਕਰਕੇ ਅੱਜ ਜੇ ਸਨਮਾਨ ਡਾਕਟਰ ਅੰਬੇਡਕਰ ਜੀ ਦਾ ਕਿਤੇ ਕੀਤਾ ਹੈ ਤੇ ਸਰਕਾਰੀ ਰੂਪ ਦੇ ਵਿੱਚ ਇਹਨਾਂ ਨੇ, ਬਾਕੀ ਸਾਰਿਆਂ ਨੇ ਇੱਕ ਨਫ਼ਰਤ ਦਾ ਪਾਤਰ ਦੇ ਰੂਪ ਦੇ ਵਿੱਚ ਹੀ ਉਹ ਰਹੇ। ਔਰ ਅੰਬੇਡਕਰ ਜੀ ਦਾ ਕਾਂਗਰਸ ਨੇ ਤਾਂ ਆਪਣੇ ਨਾਂ ਦੀਆਂ ਤਾਂ ਬਹੁਤ ਸਾਰੀਆਂ ਚੀਜ਼ਾਂ ਕੀਤੀਆਂ, ਆਪਣੇ ਨਾਂ ਦੇ ਤਾਂ ਬਹੁਤ ਸਾਰੇ ਸਮਾਰਕ ਬਣਾਏ, ਇੱਕ ਵੀ ਸਮਾਰਕ ਡਾਕਟਰ ਅੰਬੇਡਕਰ ਜੀ ਦੇ ਨਾਂ ਦਾ ਕੋਈ ਸਮਾਰਕ ਨਹੀਂ ਬਣਾਇਆ ਜਾਂ ਉਹਨਾਂ ਨੂੰ ਕੋਈ ਮਾਨ ਸਨਮਾਨ ਨਹੀਂ ਦਿੱਤਾ। ਉਹਨਾਂ ਲੋਕਾਂ ਨੂੰ ਤਾਂ ਜ਼ਰੂਰ ਕੀਤਾ ਜਿਨ੍ਹਾਂ ਨੂੰ ਡਾਕਟਰ ਅੰਬੇਡਕਰ ਜੀ ਨੂੰ ਹਰਾਉਣ 'ਚ ਜਾਂ ਉਹਨਾਂ ਨੂੰ ਪਿੱਛੇ ਲਾਉਣ 'ਚ ਕੀਤਾ। ਉਹ ਕਾਂਗਰਸ ਨੇ ਉਹਨਾਂ ਦੇ ਸਨਮਾਨ ਕੀਤੇ, ਜਦ ਕਿ ਭਾਰਤੀ ਜਨਤਾ ਪਾਰਟੀ ਨੇ ਡਾਕਟਰ ਅੰਬੇਡਕਰ ਜੀ ਦੀਆਂ ਦੇਸ਼ ਦੇ ਪ੍ਰਤੀ ਕੀਤੇ ਹੋਏ ਕੰਮਾਂ ਨੂੰ ਮੁੱਖ ਰੱਖਦੇ ਹੋਏ ਉਹਨਾਂ ਦਾ ਸਨਮਾਨ ਕੀਤਾ।
ਸਾਂਪਲਾ ਜੀ, ਇਹ ਕਿ ਬਾਹਰ ਤੋਂ ਜਿਹੜੇ ਨੌਜਵਾਨ ਡਿਪੋਰਟ ਕੀਤੇ ਗਏ ਨੇ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ? ਕਿਉਂਕਿ ਨਰਿੰਦਰ ਮੋਦੀ ਜੀ ਵੀ ਮੁਲਾਕਾਤ ਕਰਕੇ ਆਏ ਨੇ ਡੋਨਾਲਡ ਟਰੰਪ ਨਾਲ।
ਦੇਖੋ, ਜਿੱਥੇ ਤੱਕ ਇਲੀਗਲ ਗਏ, ਉਹਨਾਂ ਦੇ ਹਰੇਕ ਦੇਸ਼ ਦਾ ਆਪੋ ਆਪਣਾ ਕਾਨੂੰਨ ਹੈ। ਸਾਡੇ ਵੀ ਅਸੀਂ ਦੇਸ਼ ਦੇ ਵਿੱਚ ਜਿਹੜੇ ਬੰਗਲਾਦੇਸ਼ ਤੋਂ ਬਾਹਰ ਆਏ ਆ ਬੰਦੇ, ਅਸੀਂ ਉਹਨਾਂ ਦਾ ਵੀ ਕਹਿੰਦੇ ਆ ਨਾ ਕਿ ਉਹਨਾਂ ਨੂੰ ਬਾਹਰ ਕੱਢੋ, ਬਾਹਰ ਕੱਢੋ। ਔਰ ਤੁਸੀਂ ਦੇਖਦੇ ਹੋ ਕਿ ਸਾਡੇ ਮਨੀਪੁਰ ਦੇ ਵਿੱਚ ਜਾਂ ਅਸਾਮ 'ਚ, ਬੰਗਲਾਦੇਸ਼ 'ਚ ਜਾਂ ਸਾਰੇ ਪਾਸੇ ਰੋਹਿੰਗੀਆ ਦਾ ਇੱਕ ਬਹੁਤ ਬੜਾ ਹਊਆ ਚੱਲ ਰਿਹਾ। ਅਤੇ ਸਾਡੀ ਡਿਮਾਂਡ ਕੀ ਹੈ ਕਿ ਜਿਹੜੇ ਇਲੀਗਲ ਆਏ ਉਹ ਕੱਢੇ, ਅਤੇ ਉਹਨਾਂ ਦੇ ਦੇਸ਼ ਦਾ ਕਾਨੂੰਨ ਹੈ। ਔਰ ਜੇ ਦੇਸ਼ ਦੇ ਜਿਹੜੇ ਤੇ ਲੀਗਲ ਗਏ, ਉਹਨਾਂ ਲਈ ਸਾਡਾ ਭਾਰਤ ਦਾ ਜਿਹੜਾ ਸਰਕਾਰ ਹੈ, ਉਹਨਾਂ ਦੇ ਲਈ ਉਹਨਾਂ ਦੇ ਕੰਮ ਕਰਨਾ ਵਚਨਬੱਧਤਾ ਹੈ। ਔਰ ਜਿਹੜੇ ਦੂਸਰੇ ਹੋਣਗੇ, ਉਹਨਾਂ ਦੀ ਇੰਨਾ ਹੈ ਕਿ ਉਹਨਾਂ ਨਾਲ ਅਨਿਆਏ ਨਾ ਹੋਵੇ, ਉਹਨਾਂ ਨੂੰ ਜਿਹੜੇ ਜਿੱਥੇ ਤੱਕ ਅਸੀਂ ਉਹਨਾਂ ਦੇ ਹਿੱਤਾਂ ਦੀ ਰਾਖੀ, ਮਾਨਵ ਅਧਿਕਾਰਾਂ ਦੀ ਰਾਖੀ ਕਰਨੀ, ਉਹ ਸਾਡਾ ਕਰਤੱਵ।
ਲੇਕਿਨ cm bhagwant mann ਨੇ ਇਲਜ਼ਾਮ ਲਾਇਆ ਕਿ ਲਗਾਤਾਰ ਹੀ ਪੰਜਾਬ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਜਾਰੀ ਹੈ। ਇਹ ਜਿਹੜਾ ਜਹਾਜ਼ ਹੈ ਗੁਜਰਾਤ, ਦਿੱਲੀ ਵੀ ਉਤਾਰਿਆ ਜਾ ਸਕਦਾ, ਲੇਕਿਨ ਪੰਜਾਬ ਅੰਮ੍ਰਿਤਸਰ ਨੂੰ ਕਿਉਂ ਨਿਸ਼ਾਨਾ ਬਣਾਇਆ ਗਿਆ?
ਉਹ ਕਿਸ ਫਿਰ ਇਹ ਉਹਨਾਂ ਨੂੰ ਲੈਣ ਲਈ, ਜਿਹੜੇ ਪੰਜਾਬ ਦੇ ਲੋਕਾਂ ਨੂੰ ਉਹਨਾਂ ਨੂੰ ਲੈਣ ਲਈ ਗੁਜਰਾਤ ਜਾਂਦਾ, ਹੁਣ ਤਾਂ ਰਿਸੀਵ ਕਰਨ ਗਿਆ ਸੀ। ਐਸਾ ਨਹੀਂ ਉਹਨਾਂ ਨੇ ਦੇਸ਼ ਦੇ ਵਿੱਚ ਭੇਜਣਾ ਹੈ, ਉਹ ਦਿੱਲੀ ਵੀ ਭੇਜਿਆ ਜਾ ਸਕਦਾ ਸੀ, ਅੰਮ੍ਰਿਤਸਰ ਵੀ ਦੇਸ਼ ਦੇ ਵਿੱਚ ਭੇਜਣਾ ਹੈ।
ਜੀ।
ਸੋ ਇਹ ਚੀਜ਼ਾਂ ਇਹ ਬੇਮਤਲਬੀਆਂ ਗੱਲਾਂ ਹੈ ਸਿਰਫ ਇਹਨਾਂ ਨੂੰ, ਕਿਉਂਕਿ ਉਹਨਾਂ ਕੋਲ ਹੋਰ ਕੋਈ ਗੱਲ ਹੀ ਨਹੀਂ ਹੈਗੀ।
ਜੀ।
ਔਰ ਉਹਨੂੰ ਪਤਾ ਨਹੀਂ ਮੂਡ ਦੇ ਵਿੱਚ ਹੁੰਦਾ, ਕਦੇ ਕਦੇ ਕੀ ਨਿਕਲ ਜਾਣਾ ਮੂੰਹ ਚੋਂ ਪਤਾ ਵੀ ਨਹੀਂ ਲੱਗਦਾ।
ਜੀ, ਲੇਕਿਨ ਦਿੱਲੀ ਦੇ ਵਿੱਚ ਜਿਹੜਾ ਰੇਲ ਹਾਦਸਾ ਹੋਇਆ, 18 ਲੋਕਾਂ ਦੀ ਮੌਤ ਦੀ ਖਬਰ ਆ ਰਹੀ ਹੈ, ਲੱਗਦਾ ਕਿੱਥੇ ਕਿਤੇ ਦੁਖਦਾਈ ਆ, ਇੰਤਜ਼ਾਮ ਸਹੀ ਨਹੀਂ ਸੀਗੇ।
ਦੇਖੋ, ਜਿਹੜਾ ਇੱਦਾਂ ਹੈ ਕਿ ਹਾਲੇ ਤੱਕ ਉਹਦੇ 'ਤੇ ਕਹਿਣਾ ਇਹ ਗੱਲ ਗਲਤ ਹੋਏਗਾ ਕਿ ਇੰਤਜ਼ਾਮ ਠੀਕ ਨਹੀਂ ਸੀ ਜਾਂ ਕੀ ਸੀ, ਪਰ ਇੰਨਾ ਜ਼ਰੂਰ ਹੈ ਕਿ ਘਟਨਾ ਕੋਈ ਵੀ ਹੋਵੇ, ਕਿਤੇ ਵੀ ਹੋਵੇ, ਉਹ ਦੁਖਦਾਈ ਹੁੰਦੀ ਹੈ ਔਰ ਉਹਦੇ ਲਈ ਸੰਵੇਦਨਾ ਵਿਅਕਤ ਕਰਨਾ ਸਾਡਾ ਸਾਰਿਆਂ ਦਾ ਫਰਜ਼ ਵੀ ਹੈ ਔਰ ਉਹਨਾਂ ਦੇ ਲਈ ਪ੍ਰਤੀ ਹਮਦਰਦੀ ਰੱਖਣਾ, ਉਹਨਾਂ ਪਰਿਵਾਰਾਂ ਲਈ, ਉਹਨਾਂ ਦੇ ਮਰੀਜ਼ਾਂ ਦੇ ਲਈ ਜਿਨ੍ਹਾਂ ਦੇ ਜ਼ਖਮੀ ਹੋਏ, ਉਹਨਾਂ ਦੇ ਪ੍ਰਤੀ ਸਾਡੀ ਜਿਹੜੀ ਇੱਕ ਫਰਜ਼ ਬਣਦਾ ਉਹ ਸਾਨੂੰ ਅਦਾ ਕਰਨਾ।
ਜੀ।
ਸਾਂਪਲਾ ਸਾਹਿਬ, ਦਿੱਲੀ ਦੇ ਵਿੱਚ ਆਏ ਨਤੀਜਿਆਂ ਨੂੰ ਲੈ ਕੇ ਹੁਣ ਪੰਜਾਬ 'ਚ ਕਿਸ ਤਰ੍ਹਾਂ ਦੀ ਤਸਵੀਰ ਦੇਖਦੇ ਹੋ ਬੀਜੇਪੀ ਦੀ?
ਪੰਜਾਬ ਦੇ ਵਿੱਚ ਉਹਨਾਂ ਨੇ ਆਪਣੇ ਆਪ ਹੀ ਜਿਹੜੀ ਆ ਆਪਦਾ ਜਿਹੜੀ ਸੀਗੀ ਉਹ ਦਿੱਲੀ ਤੋਂ ਹੁਣ ਪੰਜਾਬ ਵੱਲ ਨੂੰ ਆ ਗਈ ਹੈ, ਇਹ ਸਾਰਿਆਂ ਨੂੰ ਦਿਖਦੀ। ਰੋਜ਼ ਮੀਡੀਆ ਦੇ ਮਾਧਿਅਮ ਦੇ ਨਾਲ ਸਾਨੂੰ ਇਹ ਪਤਾ ਲੱਗਦਾ ਕਿ ਆਪਦਾ ਨੇ ਜਿਹੜਾ ਰੁੱਖ ਆ ਉਹ ਪੰਜਾਬ ਵੱਲ ਨੂੰ ਕੀਤਾ ਹੋਇਆ ਔਰ ਆਪਦਾ ਤੋਂ ਨਿਜਾਤ ਜਿਹੜੀ ਆ ਉਹ ਸਾਡੇ ਰਲ ਕੇ ਜਦੋਂ ਆਪਾਂ ਪਾਉਂਦੇ ਹਾਂ ਤੇ ਹਰ ਇੱਕ ਤਰ੍ਹਾਂ ਦੀ ਵੱਡੀ ਤੋਂ ਵੱਡੀ ਆਪਦਾ ਤੋਂ ਵੀ ਅਸੀਂ ਨਿਜਾਤ ਪਾ ਲੈਂਦੇ ਹਾਂ।
ਠੀਕ ਹੈ, thank you ਜੀ। ਘੋਗਾ ਸਾਹਿਬ, ਅੱਜ ਪ੍ਰੋਗਰਾਮ ਰਖਾਇਆ ਗਿਆ ਹੈਗਾ ਅੰਬੇਦਕਰ ਨੂੰ ਸਮਰਪਿਤ ਮੋਦੀ, ਕਿੱਥੇ ਨਾ ਕਿੱਥੇ ਲੱਗਦਾ ਕਿ ਇਹ ਪ੍ਰੋਗਰਾਮ ਹਰ ਜ਼ਿਲ੍ਹੇ ਦੇ ਵਿੱਚ ਹੋਣਾ ਚਾਹੀਦਾ? ਅੱਜ ਪਟਿਆਲੇ ਸ਼ਹਿਰ ਦੇ ਪ੍ਰਧਾਨ ਹੋ, ਤੁਹਾਡੇ ਜ਼ਿਲ੍ਹੇ 'ਚ ਕਰਾਇਆ ਗਿਆ।
ਦੇਖੋ, ਪਾਰਟੀ ਨੇ ਸੋਚਿਆ ਵੀ ਇਹ ਪ੍ਰੋਗਰਾਮ ਹਰ ਜ਼ਿਲ੍ਹੇ 'ਚ ਹੋਣਗੇ। ਉਰੇ ਬੜਾ ਅੱਛਾ ਅੱਜ ਪ੍ਰੋਗਰਾਮ ਹੋਇਆ। ਇਹ ਪ੍ਰੋਗਰਾਮ ਇਕੱਲਾ ਭਾਰਤੀ ਜਨਤਾ ਪਾਰਟੀ ਦਾ ਜਾਂ ਐਸਸੀ ਜਾਂ OBC ਸਮਾਜ ਦਾ ਨਹੀਂ ਸੀ। ਇੱਕ ਬੜਾ ਅੱਛਾ ਗੁਲਦਸਤਾ ਇਹਨਾਂ ਨੇ, ਕਾਂਸਲ ਸਾਹਿਬ ਉਹਨਾਂ ਨੇ ਪਟਿਆਲੇ 'ਚ ਇਕੱਠਾ ਕੀਤਾ, ਜਿਹ 'ਚ ਅਗਰਵਾਲ ਪਰਿਵਾਰ, ਅਗਰਵਾਲ ਫੈਮਿਲੀਜ਼, ਸਾਰੀਆਂ ਪਾਰਟੀਆਂ ਫੈਮਿਲੀਜ਼, ਕਾਂਗਰਸ ਪਾਰਟੀ ਤੋਂ, BJP party ਤੋਂ, ਸਾਰੀਆਂ ਪਾਰਟੀਆਂ ਤੋਂ ਨੁਮਾਇੰਦੇ ਆਏ ਹੋਏ ਸੀ ਅਤੇ ਇੱਕ ਜਨਰਲ ਮਤਲਬ ਮੀਟਿੰਗ ਇਹ ਰੱਖੀ ਔਰ ਬੜਾ ਅੱਛਾ ਮੈਨੂੰ ਲੱਗਿਆ ਇਹਨਾਂ ਦਾ ਵੀ ਇਹ ਸਾਰੇ ਵਰਗਾਂ ਦੇ ਲੋਕ ਇਕੱਠੇ ਕੀਤੇ ਇਹਨਾਂ ਨੇ ਅਤੇ ਸਾਰੇ ਅੱਗੇ ਤੱਕ ਇਹ ਡਾਕਟਰ ਅੰਬੇਦਕਰ ਜੀ ਦੀ, ਜੋ ਸਾਡੇ ਸੰਵਿਧਾਨ ਦੇ ਰਚੈਤਾ ਨੇ, ਉਹਨਾਂ ਦੀ ਗੱਲ ਸਾਰਿਆਂ ਨੂੰ ਪਹੁੰਚਾਈ।
ਜੀ। ਜੀ। Thank you sir.
ਇੱਕ ਮਿੰਟ, ਪਹਿਲੇ ਦੱਸ ਦਿਓ ਬੋਲਣਾ ਕਿਆ ਹੈ।
ਹਾਂਜੀ, ਰੋਲ ਹੈ ਜੀ। ਮੈਮ, ਅੱਜ ਦੇ ਪ੍ਰੋਗਰਾਮ ਬਾਰੇ ਦੱਸੋ ਜੀ, ਤੁਸੀਂ ਆਏ ਹੋ।
ਮੈਂ ਮਨੀਸ਼ਾ ਉੱਪਲ, ਮਹਿਲਾ ਮੋਰਚਾ BJP ਜ਼ਿਲ੍ਹਾ ਪ੍ਰਧਾਨ। ਅਤੇ ਅੱਜ ਦਾ ਪ੍ਰੋਗਰਾਮ ਜਿਹੜਾ ਸੀਗਾ ਉਹ ਇਸ ਤੇ ਸੋਚ 'ਤੇ ਰੱਖਿਆ ਗਿਆ ਸੀ ਕਿ ਮੋਦੀ ਜੀ ਮਤਲਬ ਕਿ ਭੀਮ ਰਾਓ ਅੰਬੇਦਕਰ ਜੀ ਕੀ ਸੋਚ ਦੇ ਨਾਲ ਨੇ, ਅਤੇ ਸਾਂਪਲਾ ਜੀ ਨੇ ਆ ਕੇ ਉਸ 'ਤੇ ਬੜਾ ਅੱਛਾ ਵਿਚਾਰ ਸਾਨੂੰ ਦੱਸੇ, ਉਹਨਾਂ ਦੇ ਬਾਰੇ ਸਾਰਾ ਕੁਝ ਦੱਸਿਆ, ਉਹਨਾਂ ਦੀ ਜੀਵਨੀ ਬਾਰੇ ਦੱਸਿਆ। ਅਤੇ ਕਾਂਸਲ ਜੀ ਨੇ ਪ੍ਰੋਗਰਾਮ ਕਰਾਇਆ ਸੀ ਜਿਸ ਵਿੱਚ ਸਾਰੇ ਮਤਲਬ ਕਿ ਸਮਾਜ ਨੂੰ ਉਹਨਾਂ ਨੇ ਇਕੱਤਰਿਤ ਕੀਤਾ ਸੀ, ਜਿਸ 'ਚ SC ਵਰਗ, BC ਵਰਗ, OBC ਵਰਗ, ਜਨਰਲ ਕੈਟਾਗਰੀ ਸਭ, ਮਤਲਬ ਕਿ ਸਾਰਿਆਂ ਨੂੰ ਇਕੱਠਾ ਕਰਕੇ ਉਹਨਾਂ ਨੇ ਪ੍ਰੋਗਰਾਮ ਲਿਖਿਆ ਅਤੇ ਮੈਨੂੰ ਬਹੁਤ ਅੱਛਾ ਲੱਗਿਆ। ਮੈਨੂੰ ਬੜਾ ਮਾਣ ਮਹਿਸੂਸ ਹੋਇਆ ਇੱਥੇ ਆਉਣ ਦਾ। ਮੈਂ ਇੱਥੇ ਬੁਲਾਉਣ 'ਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਮੇਰੀ ਮਹਿਲਾ ਮੋਰਚਾ ਸਾਰੀ ਟੀਮ ਮੇਰੀ ਇੱਥੇ ਪਹੁੰਚੀ ਹੈ ਮੇਰੇ ਨਾਲ ਅਤੇ ਮੈਨੂੰ ਬਹੁਤ ਅੱਛਾ ਲੱਗਿਆ।
ਮੋਦੀ ਦਾ ਤੁਸੀਂ ਵੱਡਾ ਪ੍ਰੋਗਰਾਮ ਕਰਾਇਆ ਗਿਆ ਕਾਂਸਲ ਫਾਊਂਡੇਸ਼ਨ ਵੱਲੋਂ ਤੇ ਮਿਲ ਕੇ ਉਹਨਾਂ ਨੂੰ, ਕਿਵੇਂ ਦੇਖਦੇ ਹੋ ਸਾਰੇ ਪ੍ਰੋਗਰਾਮਾਂ ਨੂੰ?
ਅੱਜ ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਔਰ ਲੋਕਾਂ ਨੇ ਭਰੋਸਾ ਜਤਾਇਆ ਕਿ ਲੋਕ ਮੋਦੀ ਦੀ ਗਰੰਟੀਆਂ 'ਤੇ ਪੂਰਾ ਭਰੋਸਾ ਰੱਖਦੇ ਨੇ ਅਤੇ ਮੋਦੀ ਦੀ ਗਰੰਟੀ 'ਤੇ ਯਕੀਨ ਰੱਖਦੇ ਨੇ।
ਜੀ ਜੀ
ਅਤੇ ਦੂਜਾ, ਅੰਬੇਦਕਰ ਨੂੰ ਸਮਰਪਿਤ ਮੋਦੀ ਜਿਹੜਾ ਟਾਈਟਲ ਹੈ, ਆਪਾਂ ਨੂੰ ਉਸ ਟਾਈਟਲ ਦੀ ਤਾਂ ਲੋੜ ਪਈ ਹੈ, ਇਸ ਦੀ ਵਿਚਾਰਧਾਰਾ ਨੂੰ ਅੱਗੇ ਭੇਜਣ ਦੀ, ਆਪਾਂ ਨੂੰ ਲੋਕਾਂ ਨੂੰ ਸੁਣਾਉਣ ਦੀ ਤਾਂ ਲੋੜ ਪਈ ਹੈ, ਜਿਹੜੇ ਗੈਰ BJP ਦੀਆਂ ਪਾਰਟੀਆਂ ਕਹਿੰਦੀਆਂ ਨੇ ਕਿ ਅਸੀਂ ਅੰਬੇਦਕਰ ਜੀ ਲਈ ਆਹ ਕੀਤਾ ਸੀ, ਅੰਬੇਦਕਰ ਜੀ ਲਈ ਉਹ ਕੀਤਾ ਹੈ, ਜਾਂ ਜਿਹੜੇ ਅੰਬੇਦਕਰ ਜੀ ਦਾ ਲਿਖਿਆ ਹੋਇਆ ਕੌਂਸਟੀਟਿਊਸ਼ਨ ਹੱਥ ਵਿੱਚ ਪਕੜ ਕੇ ਘੁੰਮਦੇ ਨੇ, ਜਦੋਂ ਕਿ ਸੱਚਾਈ ਇਹ ਹੈ, ਉਹੀ ਪਾਰਟੀਆਂ ਨੇ ਸਭ ਤੋਂ ਪਹਿਲਾਂ ਅੰਬੇਦਕਰ ਜੀ ਨੂੰ ਜਦੋਂ ਭਾਰਤ ਰਤਨ ਦੇ ਦੀ ਗੱਲ ਕੀਤੀ ਗਈ, ਉਹਦਾ ਵਿਰੋਧ ਕੀਤਾ।
ਜੀ।
ਅੰਬੇਦਕਰ ਜੀ ਦੀ ਆਵਾਜ਼ ਨੂੰ ਦਬਾਉਣ ਦਾ ਉਹਨਾਂ ਨੇ ਸਭ ਤੋਂ ਪਹਿਲਾਂ ਯਤਨ ਕੀਤਾ ਅਤੇ ਜਿਹੜੀ ਵੀ ਅੰਬੇਦਕਰ ਦੀ ਸਕੀਮਾਂ ਸੀਗੀਆਂ, ਉਹਨਾਂ ਦਾ ਵਿਰੋਧ ਕੀਤਾ। ਅਤੇ ਅੱਜ ਸਿਰਫ ਇਕਲੌਤੀ ਬੀਜੇਪੀ ਸਰਕਾਰ ਹੈ ਜਿਨ੍ਹਾਂ ਨੇ ਅੰਬੇਦਕਰ ਜੀ ਦੀ ਵਿਚਾਰਧਾਰਾ ਨੂੰ ਅੱਗੇ ਵਧਾਇਆ, ਅੱਗੇ ਵਧਾਉਂਦੇ ਹੋਏ ਅੰਬੇਦਕਰ ਜੀ ਦਾ ਪੂਰਾ ਮਾਨ ਸਨਮਾਨ ਦਿੱਤਾ ਅਤੇ ਅੰਬੇਦਕਰ ਜੀ ਦੇ ਜਾਣ ਪਿੱਛੋਂ ਪੰਜ ਤੀਰਥ ਬਣਾਏ। ਪੰਜ ਤੀਰਥ ਵਿੱਚ ਮੋਦੀ ਜੀ ਨੇ 2013 ਵਿੱਚ ਇੱਕ ਆਪਣਾ ਮੱਧ ਪ੍ਰਦੇਸ਼ ਵਿੱਚ ਵਾਅਦਾ ਕੀਤਾ ਸੀਗਾ ਕਿ ਜੇ ਮੇਰੀ ਬਹੁਮਤ ਨਾਲ ਬੀਜੇਪੀ ਦੀ ਸਰਕਾਰ ਬਣਦੀ ਹੈ, ਤਾਂ ਸਰਕਾਰ ਬਣ ਕੇ ਜਿਹੜਾ ਅੰਬੇਦਕਰ ਜੀ ਦਾ ਜਨਮ ਸਥਾਨ ਹੈ ਮਊ ਵਿੱਚ, ਮਊ ਇੰਦੌਰ ਵਿੱਚ, ਉੱਥੇ ਉਹਨੂੰ ਪੂਰਾ ਤੀਰਥ ਸਥਾਨ ਬਣਾਇਆ ਜਾਊਗਾ, ਜਿੱਥੇ ਮੋਦੀ ਜੀ ਨੇ ਉਹਨੂੰ ਬੜਾ ਸਮਾਗਮ ਬਣਾ ਕੇ ਪੂਰੇ ਭਾਰਤ ਨੂੰ ਸਮਰਪਿਤ ਕੀਤਾ। ਅਤੇ ਜਦੋਂ ਆਪਣੇ ਪੂਰਵ ਮੰਤਰੀ ਸ਼੍ਰੀ ਵਿਜੇ ਸਾਂਪਲਾ ਜੀ ਨੂੰ ਤਾਕਤ ਮਿਲੀ, ਉਹਨਾਂ ਨੇ ਮੋਦੀ ਜੀ ਨਾਲ ਮਿਲ ਕੇ ਜਿੱਥੇ ਆਪਣੇ ਅੰਬੇਦਕਰ ਜੀ ਨੇ ਆਖਰੀ ਸਾਹ ਲਿੱਤੇ, ਆਖਰੀ ਸਾਹ ਲੈਣ ਵਾਲੀ ਜਗ੍ਹਾ ਨੂੰ ਵੀ, ਜਿੱਥੇ ਕਿ ਅੰਬੇਦਕਰ ਜੀ ਦੇ ਜਾਣ ਮਗਰੋਂ ਇੱਕ ਕਾਂਗਰਸ ਸਰਕਾਰ ਐਸੀ ਸੀ ਜਿਨ੍ਹਾਂ ਨੇ 4 ਗਜ ਜਗ੍ਹਾ ਨਹੀਂ ਦਿੱਤੀ ਅੰਬੇਦਕਰ ਜੀ ਨੂੰ ਫੰਡਰ ਕਰਨ ਲਈ, ਅਤੇ ਮੋਦੀ ਜੀ ਅਤੇ ਸਾਂਪਲਾ ਜੀ ਦੇ ਯਤਨਾਂ ਸਦਕਾ ਉਸ ਜਗ੍ਹਾ ਨੂੰ ਵੀ ਭਾਰਤ ਦਾ ਤੀਰਥ ਸਥਾਨ ਬਣਾਇਆ ਗਿਆ ਅਤੇ ਮੋਦੀ ਜੀ ਨੇ ਉਸ ਜਗ੍ਹਾ ਨੂੰ ਵੀ ਸਮਾਗਮ ਬਣਾ ਕੇ ਪੂਰੇ ਭਾਰਤ ਨੂੰ ਸਮਰਪਿਤ ਕੀਤਾ।
ਜੀ। ਜੀ ਕੰਗ ਸਾਹਿਬ, ਜੇ ਅੱਜ ਇੰਨਾ ਵੱਡਾ ਪ੍ਰੋਗਰਾਮ ਰੱਖਿਆ ਗਿਆ, ਵਿਸ਼ਾਲ ਗਿਣਤੀ ਵਿੱਚ ਨੌਜਵਾਨ ਯੂਥ ਪਹੁੰਚਿਆ, ਲੱਗਦਾ ਕਿੱਥੇ ਨਾ ਕਿੱਥੇ ਜਿਹੜਾ ਅੰਬੇਦਕਰ ਦਾ ਜਿਹੜਾ ਮੈਸੇਜ ਆ ਵੱਡਾ ਦੇਣ 'ਚ ਕਾਮਯਾਬ ਹੋਏ ਹੋ ਤੁਸੀਂ?
ਅੱਜ ਦਾ ਇਕੱਠ, ਲੋਕਾਂ ਦਾ ਭਰੋਸਾ ਦੇਖ ਕੇ ਆਪਾਂ ਦੇਖ ਸਕਦੇ ਹਾਂ ਕਿ ਸਾਰੇ ਲੋਕ ਆਪਣੇ ਅੰਬੇਦਕਰ ਦੀ ਵਿਚਾਰਧਾਰਾ ਨਾਲ ਜੁੜਨਾ ਚਾਹੁੰਦੇ ਨੇ ਅਤੇ ਜੁੜ ਕੇ ਮੋਹਰ ਲਗਾਉਣਾ ਚਾਹੁੰਦੇ ਨੇ।
ਜੀ ਠੀਕ ਹੈ sir, thank you very much.
ਇਹਨੇ ਆਈਡੀਆ ਫੜ ਲੈ ਹੱਥ, ਇੱਕ ਹੱਥ ਨਾਲ ਫੜ ਲੈ ਤੂੰ, ਕੀ ਹੋ ਗਿਆ ਤੇਰੇ ਹੱਥ ਨੂੰ?
ਫੜ ਯਾਰ, ਤੂੰ ਫੜ ਲੈ,
ਨਹੀਂ, ਅਜੇ ਤਾਂ ਨਹੀਂ ਹੈ।
ਫੜ ਲੈ ਸੰਦੀਪ, ਦੋਨੋਂ ਫੜ ਯਾਰ, ਇਹਦੇ ਹੱਥ ਨੂੰ ਮਹਿੰਦੀ ਲੱਗੀ ਏ।
ਤੂੰ ਫੜ ਲੈ।
ਹਾਂਜੀ।
ਰੋਲ ਹੈ।
ਹਾਂਜੀ,
ਹਾਂਜੀ ਗਰੇਵਾਲ ਸਾਹਿਬ, ਅੱਜ ਅੰਬੇਦਕਰ ਉਸ ਬਾਰੇ ਮੋਦੀ ਦਾ ਪ੍ਰੋਗਰਾਮ ਕਰਾਇਆ ਗਿਆ, ਕੀ ਕਹਿਣਾ ਚਾਹੋਗੇ? ਐਵੇਂ ਦੇ ਪ੍ਰੋਗਰਾਮ ਹਰ ਜ਼ਿਲ੍ਹੇ ਵਿੱਚ ਕਰਾਉਣੇ, ਅੱਜ ਪਟਿਆਲੇ ਜ਼ਿਲ੍ਹੇ ਵਿੱਚ ਕਰਾਇਆ ਗਿਆ।
ਹਰ ਜ਼ਿਲ੍ਹੇ 'ਚ ਨਹੀਂ, ਪੂਰੇ ਦੇਸ਼ 'ਚ ਹੀ ਕਰ ਰਹੇ ਆ ਸਾਂਪਲਾ ਜੀ ਦੀ ਸਾਂਪਲਾ ਫਾਊਂਡੇਸ਼ਨ ਦੇ ਨਾਮ 'ਤੇ।
ਜੀ
ਔਰ ਅੰਬੇਡਕਰ ਜੀ ਦੀਆਂ ਸਿੱਖਿਆਵਾਂ ਦਾ ਪ੍ਰਚਾਰ ਤੇ ਪ੍ਰਸਾਰ ਹੋਵੇ, ਲੋਕਾਂ ਨੂੰ ਸਮਝ ਆਵੇ, ਔਰ ਮੇਰਾ ਖਿਆਲ ਆ ਕਿ ਉਹਦੀ ਮੁੱਖ ਧਾਰਾ ਨਾਲ ਲੋਕ ਜੁੜਨ। ਔਰ ਜਿੱਦਾਂ ਸਾਨੂੰ ਉਹ ਬਹੁਤ ਵਿਦਵਾਨ ਸੀਗੇ, ਇਹ ਉਹਨਾਂ ਦੀ ਦੇਣ ਆ ਜਿਹੜਾ ਸਾਡਾ ਰਿਜ਼ਰਵ ਬੈਂਕ ਆਫ ਇੰਡੀਆ, ਔਰ ਇਹ ਵੀ ਉਹਨਾਂ ਦੀ ਦੇਣ ਆ ਜਿਹੜੇ ਹਾਈਵੇ ਆਪਾਂ ਬਣਾ ਰਹੇ ਹਾਂ, ਜਿਹੜੇ ਬੜੇ ਬੜੇ ਗ੍ਰਿਡ ਬਣ ਰਹੇ ਆ, ਇਹ ਵੀ ਉਹਨਾਂ ਦੀ ਸੋਚ ਸੀ। ਅਤੇ ਉਹਨਾਂ ਦੇ ਬਾਰੇ ਕਦੇ ਕਾਂਗਰਸ ਨੇ ਤਾਂ ਦੱਸਣ ਦੀ ਕੋਸ਼ਿਸ਼ ਨਹੀਂ ਕੀਤੀ, ਉਸ ਵੇਲੇ ਦੀਆਂ ਸਰਕਾਰਾਂ ਨੇ ਨਹੀਂ ਕੀਤੀ, ਕਿਉਂਕਿ ਉਹ ਦੱਬੇ ਕੁਚਲੇ ਸਮਾਜ 'ਚੋਂ ਸੀਗੇ। ਅਤੇ ਪਰ ਉਹਨਾਂ ਕਾਬਲੀਅਤ ਇੰਨੀ ਸੀ ਕਿ ਸੰਵਿਧਾਨਿਕ ਜਿਹੜੀ ਸਭਾ ਸੀ ਉਸ ਦੇ ਪ੍ਰਮੁੱਖ ਸੀਗੇ ਉਹ, ਸੰਵਿਧਾਨ ਉਹਨਾਂ ਦੀ ਵੱਡੀ, ਬਹੁਤ ਵੱਡੀ ਦੇਣ ਆ ਉਹਦੇ 'ਚ। ਤਾਂ ਅਸੀਂ ਆਪਣੇ ਮਹਾਂਪੁਰਸ਼ਾਂ ਨੂੰ ਯਾਦ ਕਰੀਏ, ਸਤਿਕਾਰ ਅਤੇ ਸਨਮਾਨ ਕਰੀਏ, ਅੱਗੇ ਸਾਡੇ ਯੂਥ ਨੂੰ ਉਹਨਾਂ ਤੋਂ ਪ੍ਰੇਰਣਾ ਮਿਲੇ, ਇਹ ਬਹੁਤ ਜ਼ਰੂਰੀ ਹੈ।
ਗਰੇਵਾਲ ਸਾਹਿਬ, ਵੱਡੇ ਪੱਧਰ ਤੇ ਜਿਹੜੇ ਡਿਪੋਰਟ ਹੋ ਰਹੇ ਉੱਥੋਂ ਦੇ ਵਿਦਿਆਰਥੀ, cm bhagwabt mann ਨੇ ਇਲਜ਼ਾਮ ਲਾਇਆ ਕਿ ਜਾਣਬੁੱਝ ਕੇ ਸਾਜ਼ਿਸ਼ ਰਚੀ ਜਾ ਰਹੀ ਪੰਜਾਬ ਨੂੰ ਬਦਨਾਮ ਕਰਨ ਲਈ। ਇਹ ਜਿਹੜਾ ਜਹਾਜ਼ ਹੈ ਦਿੱਲੀ ਗੁਜਰਾਤ ਵੀ ਉਤਾਰ ਦੇਣਾ ਚਾਹੀਦਾ ਸੀਗਾ, ਪੰਜਾਬੀਆਂ ਨੂੰ ਕਿਉਂ ਬਦਨਾਮ ਕੀਤਾ ਜਾ ਰਿਹਾ?
ਇਹ ਹਿੰਦੁਸਤਾਨ ਦੀ ਧਰਤੀ ਦੇ ਉੱਤੇ ਇਹਦੇ ਨਾਲ ਪੰਜਾਬੀ ਬਦਨਾਮ ਹੋ ਗਏ।
ਜਿਹੜੇ ਤੁਸੀਂ 67 67 ਪੰਜਾਬੀ ਉੱਥੇ ਜਾਂਦੇ ਆ, ਜਿਹੜੇ ਆ ਗਏ ਆ ਬਿਨਾਂ ਨੌਕਰੀਆਂ ਤੋਂ, ਵਿਚਾਰੇ ਦੁਖੀ ਹੋ ਕੇ ਬਦਨਾਮ ਕੀਤੇ।
ਜੀ
3 ਸਾਲਾਂ ਦੇ ਅੰਦਰ ਗਏ ਆ ਭਗਵੰਤ ਮਾਨ ਨੇ, ਆਮ ਆਦਮੀ ਪਾਰਟੀ ਨੇ ਪੰਜਾਬ ਨੂੰ,
ਜੀ
ਸਭ ਨੇ।
ਹਾਂ, ਬਦਨਾਮ ਇਹਨਾਂ ਨੇ ਕੀਤਾ। ਇਸ ਕਰਕੇ ਉਹ ਗੱਲ ਨਾ ਕਰੋ। ਭਗਵੰਤ ਮਾਨ ਜੀ ਨੂੰ ਬੜੀ ਆਪਣੀ ਸੋਚ ਦਰੁਸਤ ਕਰਨੀ ਚਾਹੀਦੀ ਹੈ ਔਰ ਜੇ ਉਹ ਨਹੀਂ ਕਰਨਗੇ ਸੋਚ ਦਰੁਸਤ ਤਾਂ ਇਹਦਾ ਨਤੀਜਾ ਵੀ ਮਾੜਾ ਹੋਏਗਾ।
ਜੀ ਜੀ
ਔਰ ਪੰਜਾਬੀਆਂ ਨੂੰ ਗਲਤ ਸੇਧ ਦੇ ਰਹੇ ਆ, ਦਿਸ਼ਾ ਗਲਤ ਦੇ ਰਹੇ ਆ ਕਿ ਅਸੀਂ ਉਹਨਾਂ ਦੇ ਵਿਰੋਧੀ ਹਾਂ।
ਜੀ
ਹਰ ਪੰਜਾਬ ਦੇ ਅਗਰ ਸਿੱਖਾਂ ਦੇ ਲਈ ਸਭ ਤੋਂ ਵੱਧ ਕੀਤਾ, ਇਸ ਮੁਲਕ ਦਾ ਸਿੱਖ ਪ੍ਰਧਾਨ ਮੰਤਰੀ ਰਿਹਾ, ਸਿੱਖ ਰਾਸ਼ਟਰਪਤੀ ਰਿਹਾ, ਉਹਨਾਂ ਨੇ ਵੀ ਸਿੱਖਾਂ ਦੇ ਲਈ ਕੁਛ ਨਹੀਂ ਕੀਤਾ।
ਜੀ
ਅਗਰ 84 ਦੀ ਨਸਲਕੁਸ਼ੀ ਦਾ ਇਨਸਾਫ ਦੇ ਰਹੇ ਆ ਤਾਂ ਨਰਿੰਦਰ ਮੋਦੀ ਦੇ ਰਹੇ ਆ। ਅਗਰ ਕਾਲੀ ਸੂਚੀ ਖਤਮ ਕੀਤੀ, ਇੱਕ ਰਹਿ ਗਿਆ, ਜਿਹੜੇ 36 36 ਸਾਲਾਂ ਤੋਂ ਘਰ ਨਹੀਂ ਸੀ ਆ ਪਾ ਰਹੇ, ਨਰਿੰਦਰ ਮੋਦੀ ਜੀ ਨੇ ਬਿਨਾਂ ਮੰਗੇ ਕਰਤੀ। ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਨਮਨ ਕਰਨਾ, ਦੁਨੀਆ ਦੇ ਅੰਦਰ ਅਗਰ ਸਭ ਤੋਂ ਛੋਟਾ ਕੋਈ ਸ਼ਹੀਦ ਹੋਇਆ ਤਾਂ ਉਹ ਬਾਬਾ ਫਤਿਹ ਸਿੰਘ ਆ। ਇਸ ਕਰਕੇ ਇਹ ਕਾਂਗਰਸ ਨੇ ਉਹਨਾਂ ਨੂੰ ਲੰਬਾ ਸਮਾਂ ਨਹੀਂ ਯਾਦ ਕੀਤਾ। ਅੱਜ ਮੋਦੀ ਜੀ ਕਰ ਰਹੇ ਆ, ਕਿਤਾਬਾਂ 'ਚ ਵੀ ਉਹਨਾਂ ਦਾ ਜ਼ਿਕਰ ਆਊ, ਲੋਕ ਉਸ ਨੂੰ ਪੜ੍ਹਨਗੇ, ਸਾਡੇ ਨੌਜਵਾਨ ਉਹਨਾਂ ਤੋਂ ਪ੍ਰੇਰਣਾ ਲੈਣਗੇ, ਬੱਚੇ ਉਹਨਾਂ ਤੋਂ ਪ੍ਰੇਰਣਾ ਲੈਣਗੇ। ਅਤੇ ਇਹ ਪਹਿਲੀਆਂ ਸਰਕਾਰਾਂ ਕਿੱਥੇ ਸੀ, ਪਹਿਲੇ ਲੋਕ ਕਿੱਥੇ ਸੀ? ਕਦੇ ਵੀ ਕਿਸੇ ਧਰਮ ਦੇ ਪ੍ਰਮੁੱਖ ਦਾ ਪ੍ਰਕਾਸ਼ ਪੁਰਬ ਜਾਂ ਉਹਨਾਂ ਦੇ ਦਿਨ ਜਾਂ ਉਹਨਾਂ ਦੀ ਯਾਦ ਪੂਰੇ ਦੁਨੀਆ ਦੀਆਂ ਅੰਬੈਸੀਆਂ 'ਚ ਨਹੀਂ ਕੀਤਾ ਗਿਆ ਸੀ ਸਰਕਾਰੀ ਤੌਰ 'ਤੇ। ਉਹ ਭਾਰਤ ਸਰਕਾਰ ਦੀ ਅਗਰ ਕੀਤਾ ਤਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਕੀਤਾ, ਠੀਕ ਹੈ।
ਜੀ।
ਅਤੇ ਇਸ ਕਰਕੇ ਇਹ ਇਹਨਾਂ ਨੂੰ ਸੋਚ ਹੋਣੀ ਚਾਹੀਦੀ ਆ। ਔਰ ਨਰਿੰਦਰ ਮੋਦੀ ਇਹ ਸਮਝਦੇ ਸੀ ਕਿ ਖਾਲਸਾ ਜਿਹੜਾ, ਇਹਦੀ ਸਿਰਜਣਾ ਦੇਸ਼, ਧਰਮ ਅਤੇ ਕੌਮ ਦੇ ਲਈ ਹੋਈ, ਜ਼ੁਲਮ ਦੇ ਖਿਲਾਫ ਸੰਘਰਸ਼ ਕਰਨ ਲਈ ਹੋਈ ਔਰ ਗਰੀਬਾਂ ਦੀ ਰੱਖਿਆ ਕਰਨ ਲਈ ਹੋਈ, ਦਬੇ ਕੁਚਲੇ ਲੋਕਾਂ ਦੀ ਰੱਖਿਆ ਕਰਨ ਦੇ ਲਈ ਹੋਈ। ਅਤੇ ਇਸੇ ਕਰਕੇ ਉਹਨਾਂ ਨੇ ਆਉਂਦੇ ਹੀ ਕਿ ਅਗਰ ਸ੍ਰੀ ਗੁਰੂ ਤੇਗ ਬਹਾਦਰ ਦੀ ਸ਼ਹਾਦਤ ਨਾ ਹੁੰਦੀ ਤੇ ਇੱਥੇ ਅੱਲਾਹੂ ਅਕਬਰ ਹੀ ਹੋਣਾ ਸੀ, ਹੋਰ ਕੁਛ ਨਹੀਂ ਹੋਣਾ ਸੀ।
ਗਰੇਵਾਲ ਸਾਹਿਬ, ਇੱਕ ਹੋਰ ਵੀ ਹੈ ਵੀ ਸਿਆਸੀ,
ਅਤੇ ਉਹਨਾਂ ਨੇ, ਸੁਣ ਲਓ, ਉਹਨਾਂ ਨੇ ਇਸੇ ਕਰਕੇ ਆਉਂਦੇ ਹੀ ਦੁਬਾਰਾ ਸਿੱਟ ਬਣਾ ਕੇ 36 36 ਸਾਲ ਮੁਕੱਦਮੇ ਨਹੀਂ ਦਰਜ ਹੋਏ, ਦੁਬਾਰਾ ਸਿੱਟ ਬਣਾ ਕੇ ਉਹ ਖੋਲ੍ਹਤੇ ਔਰ ਉਸ ਤੋਂ ਬਾਅਦ ਹੁਣ ਸਜ਼ਾਵਾਂ ਹੋ ਰਹੀਆਂ ਨੇ। ਪੂਰਾ ਇਨਸਾਫ ਤਾਂ ਨਹੀਂ ਮਿਲੇਗਾ ਕਿਉਂਕਿ 36 ਸਾਲ ਮੁਕੱਦਮੇ ਨਾ ਦਰਜ ਹੋਣੇ, ਸਬੂਤ ਨਸ਼ਟ ਹੋ ਜਾਂਦੇ ਆ। ਜਸਟਿਸ ਡਿਲੇਡ, ਜਸਟਿਸ ਡਿਨਾਈਡ। ਠੀਕ ਹੈ।
ਗਰੇਵਾਲ ਸਾਹਿਬ, ਸਿਆਸੀ ਸਮੀਕਰਨ ਹਮੇਸ਼ਾ ਹੀ ਬਦਲਦੇ ਆਏ ਨੇ ਔਰ ਪੰਜਾਬ 'ਚ ਅੱਜ ਇੱਕ ਚਰਚਾ ਹੋ ਰਹੀ ਹੈ ਵੀ ਬੀਜੇਪੀ ਹੈ ਪੰਜਾਬ ਦੇ ਦਰਵਾਜ਼ੇ ਤੇ ਖੜੀ ਹੈ।
ਅਸੀਂ ਦਰਵਾਜ਼ੇ 'ਤੇ ਨਹੀਂ ਖੜ੍ਹੇ, ਅਸੀਂ ਤਾਂ ਅੰਦਰ ਹੁੰਦੇ ਹਾਂ ਹਮੇਸ਼ਾ ਹੀ, ਇੱਥੇ ਹੀ ਪੈਦਾ ਹੋਏ ਹਾਂ, ਇੱਥੇ ਹੀ ਜਨਮ ਲਿਆ, ਇੱਥੇ ਹੀ ਮਰਨਾ। ਅਤੇ ਇਸ ਕਰਕੇ ਅਸੀਂ ਤਾਂ ਪੰਜਾਬ ਦੀ ਮਿੱਟੀ ਨਾਲ ਜੁੜੇ ਹੋਏ ਹਾਂ। ਕੋਈ ਬੀਜੇਪੀ ਬਾਹਰੋਂ ਆਈ ਹੈ? ਬੀਜੇਪੀ ਹੀ ਇਸ ਦੇਸ਼ ਦੀ ਅਸਲ ਪਾਰਟੀ ਹੈ ਅਤੇ ਅਸੀਂ ਦੁਨੀਆ ਦਾ ਸਭ ਤੋਂ ਬੜਾ ਰਾਜਨੀਤਿਕ ਦਲ ਹਾਂ ਮੈਂਬਰਸ਼ਿਪ ਦੀ ਸਟਰੈਂਥ ਦੇ ਹਿਸਾਬ ਨਾਲ, ਤਾਂ ਪੰਜਾਬ 'ਚ ਅਸੀਂ ਕਿਉਂ ਨਹੀਂ ਆਵਾਂਗੇ? ਪਹਿਲਾਂ ਹਰਿਆਣੇ 'ਚ ਵੀ ਨਹੀਂ ਹੁੰਦੇ ਸੀ, ਤੇ ਬਾਕੀ ਜਗ੍ਹਾ ਵੀ ਨਹੀਂ ਹੁੰਦੇ ਸੀ। ਇਹ ਲੋਕਾਂ ਨੇ ਜ਼ਰੂਰਤ ਸਮਝਿਆ ਤੇ ਲੈ ਕੇ ਆਏ ਨੇ। ਹੁਣ ਜਦੋਂ ਕਿਤੇ ਵੀ ਕਿਤੇ ਕਤਲੋਗਾਰਤ ਹੁੰਦੀ ਹੈ ਤਾਂ ਕੀ ਕਹਿੰਦੇ ਆ ਪੰਜਾਬ 'ਚ, ਇਹ ਜਿਹੜੀ ਭਗਵੰਤ ਮਾਨ ਉਹਨਾਂ ਨੇ ਛੂਟ ਦੇ ਰੱਖੀ ਆ ਲੁੱਟਾਂ ਖੋਹਾਂ ਦਾ, ਤਾਂ ਕਹਿੰਦੇ ਯੋਗੀ ਚਾਹੀਦੇ ਆ। ਤੇ ਜਦੋਂ ਯੋਗੀ ਚਾਹੀਦਾ, ਮੋਦੀ ਨੂੰ ਲਿਆਉਂਗੇ ਤਾਂ ਹੀ ਆਊ, ਮੋਦੀ ਤਾਂ ਆਊਗਾ ਜੇ ਬੀਜੇਪੀ ਲਿਆਉਂਗੇ। ਇਸ ਕਰਕੇ ਬੀਜੇਪੀ ਨੇ ਆਉਣਾ। ਜੇ ਪੰਜਾਬ ਦਾ ਵਿਕਾਸ ਕਰਨਾ ਚਾਹੁੰਦੇ ਆ, ਭਾਈਚਾਰਕ ਸਾਂਝ ਚਾਹੁੰਦੇ ਆ, ਤਾਂ ਬੀਜੇਪੀ ਦੀ ਜ਼ਰੂਰਤ ਆ ਪੰਜਾਬ ਨੂੰ।
ਗਰੇਵਾਲ ਸਾਹਿਬ, ਜਿਵੇਂ ਦਿੱਲੀ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕੀਤੀ ਹੈ ਭਾਜਪਾ, ਲੱਗਦਾ ਕਿ ਪੰਜਾਬ ਦੇ ਵਿੱਚ ਹਲਚਲ ਸ਼ੁਰੂ ਹੋ ਚੁੱਕੀ ਹੈ ਹੁਣ 27 ਦੇ ਵਿੱਚ ਕੋਈ ਲੱਗਦਾ ਕਿ ਭਾਜਪਾ ਹੁਣ ਸਰਕਾਰ ਬਣਾਏਗੀ?
ਉਹ ਯਾਰ, ਇਹ ਡੈਮੋਕ੍ਰੇਸੀ ਆ, ਜਿੱਤ ਹਾਰ ਹੁੰਦੀ ਰਹਿੰਦੀ ਆ।
ਜੀ
ਇਹਨਾਂ ਨਾਲ ਨਾ ਬਹੁਤ ਜ਼ਿਆਦਾ ਉਤਸ਼ਾਹਿਤ ਹੋਈਦਾ, ਨਾ ਹੀ ਡਿਸਕਰੇਜ ਹੋਈਦਾ। ਅਸੀਂ ਤਾਂ 24 ਘੰਟੇ ਲੱਗੇ ਰਹਿੰਦੇ ਹਾਂ ਅਤੇ ਉਸ ਕੰਮ 'ਚ ਭਾਜਪਾ ਦਾ ਇਹ ਤਰੀਕਾ ਹੈਗਾ ਕੰਮ ਕਰਨ ਦਾ। ਅਸੀਂ ਤਾਂ ਹਮੇਸ਼ਾ ਹੀ ਜਦੋਂ ਭਾਰਤੀ ਜਨਸੰਘ ਦੇ ਸਮੇਂ 'ਚ ਸਾਨੂੰ ਪਤਾ ਹੁੰਦਾ ਸੀ ਕਿ 500 ਵੋਟਾਂ ਪੈਣੀਆਂ ਜਾਂ 1000 ਪੈਣੀਆਂ, ਅਸੀਂ ਉਦੋਂ ਵੀ ਜਿੱਤਣ ਵਾਲੇ ਅੰਦਾਜ਼ 'ਚ ਲੜਦੇ ਸੀ, ਅੱਜ ਵੀ ਜਿੱਤਣ ਵਾਲੇ ਅੰਦਾਜ਼ 'ਚ ਲੜਦੇ ਹਾਂ।
ਜੀ।
ਇਹੀ ਸਾਡੀ ਵਿਸ਼ੇਸ਼ਤਾ, ਇਸੇ ਕਰੈਕਟਰ ਕਰਕੇ ਭਾਜਪਾ ਜਿਹੜੀ ਹੈ ਪੂਰੇ ਦੇਸ਼ ਦੇ ਲੋਕ ਉਹਨੂੰ ਸਵੀਕਾਰ ਕਰ ਰਹੇ।
ਠੀਕ।